ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਧੁੰਦ ਦੇ ਕਾਰਨ ਸਵੇਰੇ ਅੱਠ ਵਜੇ ਰਾਜਪੁਰਾ ਚੰਡੀਗੜ੍ਹ ਰੋਡ ਤੇ ਸਥਿਤ ਟੋਲ ਪਲਾਜ਼ਾ ਨੇੜੇ ਇੱਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚਾਰ police ਮੁਲਾਜ਼ਮ ਸਵਾਰ ਸਨ, ਜੋ ਕਿ ਹਾਈ ਕੋਰਟ ਦੇ ਵਿੱਚ ਕਿਸੇ ਕੰਮ ਲਈ ਚੰਡੀਗੜ੍ਹ ਜਾ ਰਹੇ ਸਨ, ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ। ਟਰੱਕ ਰਾਜਪੁਰੇ ਤੋਂ ਪਟਿਆਲੇ ਵੱਲ ਨੂੰ ਜਾ ਰਿਹਾ ਸੀ। ਇਸ ਹਾਦਸੇ ਦੇ ਵਿੱਚ ਚਾਰ police ਮੁਲਾਜ਼ਮ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ। ਸਥਾਨਕ ਵਸਨੀਕਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸੜਕ ਹਾਦਸੇ ਦੇ ਵਿੱਚ ਤਿੰਨ ਤਿੰਨ ਵਾਹਨ ਆਪਸ ਦੇ ਵਿੱਚ ਟਕਰਾ ਗਏ ਹਨ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਇਸ ਸੜਕ ਉੱਤੇ ਧੁੰਦ ਦੇ ਕਾਰਨ ਹੀ ਇਹ ਹਾਦਸਾ ਵਾਪਰਿਆ ਹੈ। ਪਟਿਆਲਾ ਤੋਂ Punjab Tv Prime ਦੇ ਲਈ ਅੰਸ਼ੁਮਨ ਦੀ ਰਿਪੋਰਟ।
ਨਾ ਤੁਹਾਡਾ?
ਮੇਰਾ ਨਾਮ ਨਵਸੰਗੀਤ ਸਿੰਘ ਹੈ ਜੀ।
ਜੀ, ਐਕਸੀਡੈਂਟ ਦਾ ਕਿਵੇਂ ਹੋਇਆ, ਕੀ ਕਾਰਨ ਹੈ?
ਐਕਸੀਡੈਂਟ ਤਕਰੀਬਨ ਸਵੇਰੇ ਅੱਠ ਵਜੇ ਦੇ ਦਰਮਿਆਨ ਹੋਇਆ। ਵੱਡਾ ਕਾਰਨ ਧੁੰਦ ਬਹੁਤ ਜ਼ਿਆਦਾ ਸੰਘਣੀ ਸੀਗੀ।
ਹੂੰ
ਦੂਜਾ ਜਿਹੜਾ ਟਰੱਕ ਡਰਾਈਵਰ ਆ, ਉਹ ਓਵਰ ਸਪੀਡ ਸੀ।
ਜੀ, ਕਿੰਨੇ ਜ਼ਖਮੀ ਹੋਏ ਨੇ ਇਹਦੇ 'ਚ?
ਇਹਦੇ ਵਿੱਚ ਚਾਰ ਬੰਦੇ ਜਿਹੜੇ ਆ police ਮੁਲਾਜ਼ਮ ਸੀਗੇ, ਉਹ ਆਪਣੇ ਹਾਈ ਕੋਰਟ ਦੇ ਵਿੱਚ ਆਪਣੀ ਤਰੀਕ ਤੇ ਜਾ ਰਹੇ ਸੀ। ਮ ਉਹਦੇ ਵਿੱਚ ਜਿਹੜੇ ਚਾਰ police ਮੁਲਾਜ਼ਮ ਨੇ, ਉਹ ਥੋੜ੍ਹੇ ਜ਼ਖਮੀ ਹੋਏ ਨੇ, ਉਹਨਾਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਅਸੀਂ ਭਰਤੀ ਕਰਵਾ ਕੇ ਆਏ ਹਾਂ।
ਅ, ਜੀ, ਅ, ਕਿੰਨੇ ਕੁ ਉਹਨਾਂ ਦੀ ਅ, ਹਾਲਤ ਕਿੰਨੀ ਕੁ ਸੀਰੀਅਸ ਸੀ?
ਹਾਲਤ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਆ, ਪਰ ਫਿਰ ਵੀ ਸੱਟਾਂ ਹੈਗੀਆਂ ਨੇ, ਕੋਈ ਜ਼ਿਆਦਾ ਸੀਰੀਅਸ ਕੇਸ ਵੀ ਨਹੀਂ ਆ।
ਹੂੰ ਅ, ਕਿੰਨੀਆਂ ਗੱਡੀਆਂ ਨੂੰ ਇਹਨੇ ਫੇਟ ਮਾਰੀ?
ਇਹਨੇ ਤਕਰੀਬਨ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਨੇ ਜੀ, ਜਿਨ੍ਹਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਗੱਡੀਆਂ ਦਾ।
ਹੂੰ ਠੀਕ ਹੈ।